ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਆਪਾਂ ਦਿਖਾਉਣਾਂਗੇ ਤੁਹਾਨੂੰ ਕਾਫੀ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇਗੇ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਹੈਗਾ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਣੇ ਕੋਲੋਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਨੇਗੇ ਜਿਹੜੇ ਅਵੇਲੇਬਲ ਨੇਗੇ। ਹੈਂਡ ਦੇ ਵਿੱਚ ਕਰਵਾਉਣਾ, ਆਰੀ ਦੇ ਵਿੱਚ ਕਰਵਾਉਣਾ, ਮਸ਼ੀਨ ਦੇ ਵਿੱਚ, ਬਾਦਲਾ ਦੇ ਵਿੱਚ, ਜਿੱਦਾਂ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸੇਮ ਆਪਾਂ ਤੁਹਾਨੂੰ ਸੂਟ ਨੇਗੇ ਜਿਹੜੇ ਰੈਡੀ ਕਰਕੇ ਦਵਾਂਗੇ। ਤੁਸੀਂ ਸਾਡੇ ਨਾਲ WhatsApp ਤੇ ਉੱਪਰ ਮਤਲਬ ਪਿਕ ਸ਼ੇਅਰ ਕਰ ਸਕਦੇ ਹੋਗੇ ਸੂਟਸ ਦੀ, ਵੀ ਅਸੀਂ ਇਦਾਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋਗੇ। ਤੁਸੀਂ ਮਤਲਬ ਮਦਰ ਡਾਟਰ ਦਾ ਕੰਬੋ ਕਰਵਾਉਣਾ ਚਾਹੁੰਦੇ ਹੋਗੇ ਤਾਂ ਉਹ ਵੀ ਕਰਵਾ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ, ਕਾਫੀ ਜ਼ਿਆਦਾ ਸੋਹਣੇ ਸਾਰੇ ਮਤਲਬ ਡਰੈਸਿਸ ਵਗੈਰਾ, ਸੂਟ ਵਗੈਰਾ ਦਿਖਾਉਂਗੀ। ਜਿੱਦਾਂ ਵੀ ਤੁਸੀਂ ਚਾਹੋ ਤਾਂ ਆਰਡਰ ਦੇ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਹੈ ਜਿਹੜੀ ਸਟਾਰਟ ਕਰ ਦਿਆਂਗੇ। ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਕ੍ਰਸ਼ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਜਿਹੜਾ ਹੈਗਾ ਇਹਦੇ ਘੇਰੇ ਤੇ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕੰਮ ਹੈ ਜਿਹੜਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਕੰਮ ਦੀ ਫਿਨਿਸ਼ਿੰਗ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਵਾ ਦਿੰਨੀ ਹੈਗੀ। ਲਓ ਜੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ ਸਾਰਾ, ਫਿਰ ਵਿੱਚ ਮਤਲਬ ਵਰਕ ਹੋਇਆ ਹੋਇਆ ਹੈਗਾ। ਤੇ ਨੈਕ ਤੇ ਆਪਾਂ ਇਸ ਤਰ੍ਹਾਂ ਪਾਈਪਿੰਗ ਲਗਾਈ ਹੈਗੀ ਤੇ ਬਾਜੂ ਆਪਣੀਆਂ ਇਦਾਂ ਵਰਕ ਹੋਈਆਂ ਹੋਈਆਂ ਨੇਗੀਆਂ। ਤੇ ਇਦਾਂ ਆਪਾਂ ਪੇਸਟਿੰਗ ਪੱਟੀ ਲਗਾਈ ਹੈਗੀ ਸੂਟ ਤੇ। ਲਓ ਜੀ, ਨਾਲ ਆਪਾਂ ਬਾਟਮ ਰੱਖੀ ਹੈਗੀ ਫਰੋਜ਼ੀ ਕਲਰ ਦੀ। ਜਿਹੜੀ ਬਾਟਮ ਹੈਗੀ ਆਪਾਂ ਫੁੱਲ ਪਿਓਰ ਮੋਡਾਲ ਸਿਲਕ ਦੀ ਲਗਾਈ ਹੈਗੀ। ਫਰੋਜ਼ੀ ਕਲਰ ਆਪਾਂ ਇਹਨੂੰ ਕੰਟਰਾਸਟ ਦਿੱਤਾ ਹੈਗਾ, ਕਿਉਂਕਿ ਇਹਦੇ ਵਿੱਚ ਵਰਕ ਹੋਇਆ ਹੋਇਆ ਸੀਗਾ ਫਰੋਜ਼ੀ, ਇਸ ਤਰ੍ਹਾਂ ਆਪਾਂ ਇਹਨੂੰ ਕੰਟਰਾਸਟ ਦਿੱਤਾ ਹੈਗਾ। ਤੇ ਨਾਲ ਆਪਾਂ ਰੱਖਿਆ ਜੀ ਫੁੱਲ ਕਮਲ ਚਨੌਨ ਦਾ ਦੁਪੱਟਾ ਫਰੋਜ਼ੀ ਕਲਰ ਦਾ। ਬਾਟਮ ਨਾਲ ਦਾ ਆਪਾਂ ਰੱਖਿਆ ਜੀ, ਮਤਲਬ ਕਲਰ ਰੱਖਿਆ ਗਿਆ ਇਹਦਾ। ਤੇ ਇਸ ਤਰ੍ਹਾਂ ਮਤਲਬ ਆਪਾਂ ਪੱਟੀ ਲਗਾਈ ਹੈਗੀ ਸ਼ਰਟ ਨਾਲ ਦੀ ਕ੍ਰਸ਼ ਦੀ। ਸੇਮ ਆਪਾਂ ਸ਼ਰਟ ਦੇ ਵਿੱਚੋਂ ਹੀ ਪੀਸ ਕੱਢ ਕੇ ਦੁਪੱਟੇ ਤੇ ਲਗਾਇਆ ਹੈਗਾ ਕ੍ਰਸ਼ ਦੀ। ਤੇ ਇਸ ਤਰ੍ਹਾਂ ਆਪਾਂ ਜਿਹੜੀ ਫਰੋਜ਼ੀ ਕਲਰ ਦੀ ਅੱਗੇ ਬਹੁਤ ਬਰੀਕ ਜਿਹੀ ਇਸ ਤਰ੍ਹਾਂ ਆਪਾਂ ਲੈਸ ਲਗਾਈ ਹੈਗੀ, ਗੋਟਾ ਲਗਾਇਆ ਬਰੀਕ ਜਿਹਾ, ਨਾਲੇ ਲੈਸ ਵੀ ਆਇਆ ਨਾਲੇ ਗੋਟਾ, ਕਿਉਂਕਿ ਵਿੱਚ ਗੋਲਡਨ ਟੱਚ ਹੈਗਾ ਲੈਸ ਦੇ। ਠੀਕ ਹੈ ਜੀ, ਪਹਿਲਾ ਸੂਟ ਇਹ ਸੀਗਾ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ, ਸੇਮ ਕਲਰ ਤੇ ਰੈਡੀ ਕਰਵਾਉਣਾ ਹੈਗਾ ਤਾਂ ਪ੍ਰਾਈਸ ਹੈ ਜਿਹੜਾ ਮੇਰੇ ਤੋਂ WhatsApp ਤੇ ਪੁੱਛ ਲਿਓ, ਤੇ WhatsApp ਤੇ ਪ੍ਰਾਈਸ ਪੁੱਛ ਕੇ ਫਿਰ ਜਿਹੜਾ ਸੂਟ ਹੈ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਨੈਕਸਟ ਸੂਟ ਰਹੇਗਾ ਜੀ ਵੈਲਵਟ ਦਾ। ਵੈਲਵਟ ਦੇ ਵਿੱਚ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ ਸੂਟ। ਲਓ ਜੀ, ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ। ਆਪਾਂ ਨੀਚੋਂ ਘੇਰੇ ਤੋਂ ਸਟਾਰਟ ਕਰ ਦਿਆਂਗੇ। ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਪਲੱਸ ਇਹਦੇ ਚਾਕ ਬਣੇ ਹੋਏ ਨੇਗੇ ਤੇ ਪਲੱਸ ਜਿਹੜਾ ਸੈਂਟਰ ਦੇ ਵਿੱਚ ਹੈਗਾ ਵਰਕ ਹੋਇਆ ਹੋਇਆ, ਦੇਖੋ ਇਸ ਤਰ੍ਹਾਂ। ਠੀਕ ਹੈ ਜੀ। ਤੇ ਫਿਰ ਉੱਪਰ ਆ ਜਾਊਗਾ ਇੱਕ ਫਲਾਰ ਤੇ ਇਸ ਤਰ੍ਹਾਂ ਮਤਲਬ ਨੈਕ ਬਣਿਆ ਹੋਇਆ ਹੈਗਾ। ਇਦਾਂ ਆ ਜਾਣਗੀਆਂ ਬਾਹਾਂ।
ਤੇ ਨਾਲ ਹੈਗਾ ਜੀ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ, ਬਿਲਕੁਲ ਮਤਲਬ ਬਰੀਕ ਜਿਹਾ, ਜਿੱਦਾਂ ਮਤਲਬ ਬਾਹਾਂ ਤੇ ਸੀਗਾ। ਤੇ ਇਸ ਤੋਂ ਬਾਅਦ ਹੈਗਾ ਸੀ ਦੁਪੱਟਾ ਆਪਾਂ ਰੱਖਿਆ ਗਿਆ ਇਸ ਤਰ੍ਹਾਂ ਇਹਦੇ ਨਾਲ, ਮਤਲਬ ਗੋਲਡਨ ਤੇ ਮਹਿਰੂਨ ਟੱਚ ਦੇ ਕੇ ਰੱਖਿਆ ਹੈਗਾ, ਤੇ ਇਦਾਂ ਮਤਲਬ ਵੈਲਵਟ ਨਾਲ ਜਿਹੜਾ ਦੁਪੱਟਾ ਆਪਾਂ ਕੰਟਰਾਸਟ ਦੇ ਵਿੱਚ ਡਾਈ ਕਰਵਾਇਆ। ਤੇ ਇਦਾਂ ਇਹ ਤੇ ਲੱਗੀ ਹੋਈ ਹੈ ਜੀ ਲੈਸ, ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ। ਪ੍ਰਾਈਸ ਹੈ ਇਹ ਸੂਟ ਦਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਜੇ ਤੁਸੀਂ ਵੈਲਵਟ ਤੇ ਨਹੀਂ ਰੈਡੀ ਕਰਵਾਉਣਾ ਚਾਹੁੰਦੇ, ਹੋਰ ਬਹੁਤ ਸਾਰੇ ਫੈਬਰਿਕ ਅਵੇਲੇਬਲ ਹੈਗੇ ਨੇ ਆਪਣੇ ਕੋਲੇ, ਜਿੱਦਾਂ ਕਿ ਕਰੇਬ, ਮੋਡਾਲ ਹਨਾ, ਕਾਫੀ ਜ਼ਿਆਦਾ ਨੇ। ਸਿਲਕ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਨੈਕਸਟ ਸੂਟ ਨੇਗੇ, ਕਈ ਭੈਣਾਂ ਨੇ ਇਹ ਸਾਡੀ ਮਤਲਬ ਮਤਲਬ ਤਿੰਨਾਂ ਦੇ ਸੂਟ ਸੀਗੇ, ਮੇਰੀਆਂ ਦੋਨੇ ਮਤਲਬ ਬੇਟੀਆਂ ਦੇ ਸੀਗੇ ਤੇ ਮੇਰਾ ਸੇਮ ਅਸੀਂ ਡਰੈਸਿਸ ਨੇਗੀਆਂ ਜਿਹੜੀਆਂ ਬਣਵਾਈਆਂ ਸੀਗੀਆਂ। ਇਹ ਆਪਾਂ ਜਿਹੜਾ ਹੈਗਾ ਲਹਿੰਗਾ ਬਣਾਇਆ ਹੈਗਾ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਲਹਿੰਗੇ ਨੂੰ, ਨੀਚੇ ਬਰੋਕੇਟ ਦੀ ਨੀਚੇ ਪੱਟੀ ਲਗਾਈ ਹੈਗੀ। ਠੀਕ ਹੈ ਜੀ। ਤੁਸੀਂ ਇਦਾਂ ਵੀ ਰੈਡੀ ਕਰਵਾ ਸਕਦੇ ਹੋ, ਪਰ ਕਾਫੀ ਭੈਣਾਂ ਦੇ ਆਰਡਰ WhatsApp ਦੇ ਉੱਪਰੋਂ ਇਹਨਾਂ ਦੇ ਆ ਗਏ। ਉਹਨਾਂ ਨੇ ਵੀ ਸੇਮ ਜਿੱਦਾਂ ਸਾਡੇ ਮਦਰ ਡਾਟਰ ਦੇ ਕੰਬੋ ਸੀਗਾ, ਉਦਾਂ ਹੀ ਰੈਡੀ ਕਰਵਾਏ ਨੇਗੇ। ਤੁਸੀਂ ਵੀ ਕਰਵਾ ਸਕਦੇ ਹੋਗੇ। ਤੇ ਨਾਲ ਆਪਾਂ ਰੱਖੀ ਹੈ ਜੀ ਫੁੱਲ ਪਿਓਰ ਬਰੋਕੇਟ ਦੀ ਸ਼ਰਟ। ਜੇ ਮਤਲਬ ਕਿਸੇ ਨੇ ਮਤਲਬ ਆਪਣੀ ਡਾਟਰ ਦਾ ਸੂਟ ਬਣਾਉਣਾ ਹੈਗਾ ਤਾਂ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਆਪ ਖੁਦ ਨਹੀਂ ਪਾਉਣਾ ਚਾਹੁੰਦੇ ਮਤਲਬ ਇਦਾਂ ਲਹਿੰਗਾ ਚੋਲੀ, ਤਾਂ ਤੁਸੀਂ ਆਪਣਾ ਜਿਹੜਾ ਸੇਮ ਹੈਗਾ ਸਲਵਾਰ ਸੂਟ ਦੇ ਵਿੱਚ ਇਹ ਸੂਟ ਨੂੰ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਇਹ ਬਣੀ ਹੋਈ ਹੈ ਜੀ ਚੋਲੀ ਤੇ ਇਦਾਂ ਆਪਾਂ ਦਿੱਤੀ ਸੀਗੀ ਲੈਸ। ਫੁੱਲ ਪਿਓਰ ਬਰੋਕੇਟ ਦੀ ਹੈ ਜਿਹੜੀ ਇਹ ਸ਼ਰਟ ਹੈਗੀ, ਪਲੱਸ ਨਾਲ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਸ ਤਰ੍ਹਾਂ ਆਪਾਂ ਗੋਟਾ ਲਗਾਇਆ ਹੈਗਾ, ਵਿੱਚ ਆਪਾਂ ਛੱਟੀਆਂ ਪਾਈਆਂ ਨੇਗੀਆਂ, ਚਾਰੋਂ ਸਾਈਡ ਡਿਜ਼ਾਈਨ ਦਿੱਤਾ। ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਹੈ ਜਿਹੜਾ ਮੇਰੇ ਤੋਂ WhatsApp ਤੇ ਤੁਸੀਂ ਪੁੱਛ ਸਕਦੇ ਹੋਗੇ। ਇਸ ਤੋਂ ਬਾਅਦ ਨੇਗੇ ਜਿਹੜੇ ਮਦਰ ਡਾਟਰ ਦੇ ਸੂਟ ਨੇਗੇ, ਮੈਂ ਤੁਹਾਨੂੰ ਇਹ ਵੀ ਦਿਖਾ ਦਿੰਨੀ ਆ। ਜਿਹੜੇ ਇਹ ਸੂਟ ਨੇਗੇ ਅਸੀਂ ਰੈਡੀ ਕਰਵਾਏ ਨੇ, ਕਿਉਂਕਿ ਸਾਡੇ ਮਤਲਬ ਫੰਕਸ਼ਨ ਹੈਗਾ, ਮੈਰਿਜ ਹੈਗੀ, ਤਾਂ ਕਰਕੇ ਅਸੀਂ ਸੇਮ ਸੂਟ ਹੀ ਜਾਗੋ ਤੇ ਵੀਅਰ ਕੀਤੇ ਸੀਗੇ ਤਿੰਨਾਂ ਨੇ, ਤੇ ਸੇਮ ਹੀ ਅਸੀਂ ਮਤਲਬ ਅਗਲੇ ਦਿਨ ਪਾਉਣੇ ਨੇ ਵਾਲੇ ਸੂਟ। ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਇਸ ਤਰ੍ਹਾਂ ਦੇਖੋ, ਅਸੀਂ ਨਾ ਮਤਲਬ ਫੁੱਲ ਪਿਓਰ ਦੇ ਵਿੱਚ ਜਿਹੜਾ ਇਹ ਸਟੱਫ ਹੈਗਾ, ਫੁੱਲ ਪਿਓਰ ਜਾਰਜਟ ਹੈਗੀ ਇਹ ਵਾਲੀ। ਇਸ ਤਰ੍ਹਾਂ ਦੇਖੋ, ਅਸੀਂ ਸਟੱਫ ਲਿਆ, ਸਟੱਫ ਸੀਗਾ ਇਹ ਮਤਲਬ ਇਦਾਂ ਬੂਟੀਆਂ ਵਿੱਚ, ਤੇ ਪਲੱਸ ਮਤਲਬ ਪੌਂਚਿਆਂ ਤੇ ਵੀ ਅਸੀਂ ਵਰਕ ਕਰਵਾਇਆ ਹੈਗਾ। ਇਹ ਮੇਰੇ ਦੋਨੋਂ ਬੇਟੀਆਂ ਦੇ ਸੂਟ ਨੇਗੇ, ਤੁਹਾਨੂੰ ਦੱਸ ਦਿੰਦੀ। ਇਹ ਛੋਟੀ ਬੇਟੀ ਦਾ ਸੂਟ ਹੈ। ਜੇ ਤੁਸੀਂ ਐਡਾ ਕੁ ਬੱਚੇ ਦਾ, ਮਤਲਬ ਮੇਰੀ ਛੋਟੀ ਬੇਟੀ ਹੈਗੀ ਹੈਗੀ ਸੱਤ ਸਾਲ ਦੀ ਹੈ, ਜੇ ਤੁਸੀਂ ਐਡਾ ਕੁ ਬੱਚੇ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਦੇਖੋ ਸੇਮ ਹਨਾ ਇਦਾਂ ਹੋ ਜਾਊਗਾ। ਇਹ ਜਿਹੜਾ ਸਟੱਫ ਹੈਗਾ, ਇਹ ਅਸੀਂ ਫੁੱਲ ਪਿਓਰ ਸਿਲਕ ਤੇ ਕਰਵਾਏ ਨੇਗੇ ਰਾਣੀ ਕਲਰ ਤੇ। ਇਦਾਂ ਇਹਦਾ ਨੈਕ ਬਣਿਆ ਹੋਇਆ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਤੇ ਘੇਰਾ ਵੀ ਬਣਿਆ ਹੋਇਆ ਹੈਗਾ। ਲਓ ਜੀ, ਸਟਿਚਿੰਗ ਤੁਸੀਂ ਦੇਖ ਸਕਦੇ ਹੋਗੇ। ਪਲੱਸ ਅਸੀਂ ਬਰੋਕੇਟ ਦੀ ਪੱਟੀ ਲਗਾਈ ਹੈਗੀ, ਨਾਲ ਅਸੀਂ ਚੰਪਾ ਲੈਸ ਦੇਖੋ ਇਸ ਤਰ੍ਹਾਂ ਇਹ ਸਟਿਚ ਕੀਤਾ ਹੈਗਾ। ਬਾਜੂ ਤੇ ਵੀ ਅਸੀਂ ਵੈਲ ਬਾਜੂ ਰੱਖੀਆਂ ਨੇਗੀਆਂ। ਲਓ ਜੀ, ਇਹ ਮਤਲਬ ਛੋਟੇ ਬੱਚੇ ਦਾ ਵੀ ਤੁਸੀਂ ਜਿਹੜਾ ਸੂਟ ਹੈਗਾ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਦੇਖੋ, ਕਾਫੀ ਜ਼ਿਆਦਾ ਵਰਕ ਸੋਹਣਾ ਲੱਗ ਰਿਹਾ ਹੈਗਾ। ਸੇਮ ਮਤਲਬ ਜਿੱਦਾਂ ਕਿ ਤੁਸੀਂ ਆਪਣਾ ਵਰਕ ਕਰਵਾਉਣਾ ਚਾਹੁੰਦੇ ਹੋ ਸੂਟ, ਸੇਮ ਆਪਣੀ ਡਾਟਰ ਦਾ ਵੀ ਕਰਵਾ ਸਕਦੇ ਹੋਗੇ। ਲਓ ਜੀ, ਇਹ ਹੈਗੀ ਆ ਹੈਗੀ ਆ ਜੀ ਨਾਲ ਬਾਟਮ ਹੈ, ਇਸ ਤਰ੍ਹਾਂ ਸਟ੍ਰੇਟ ਬਾਟਮ ਰੱਖੀਆਂ ਨੇਗੀਆਂ ਅਸੀਂ, ਮਤਲਬ ਡਾਟਸ ਵਾਲੀਆਂ। ਲਓ ਜੀ, ਠੀਕ ਹੈ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਇਹਨਾਂ ਦੇ ਇਸ ਤਰ੍ਹਾਂ ਔਰਗੈਂਜ਼ਾ ਦੇ ਦੁਪੱਟੇ ਨੇ, ਦੁਪੱਟਿਆਂ ਦੇ ਵਿੱਚ ਵਰਕ ਵੀ ਕੀਤਾ ਹੋਇਆਗਾ। ਲੋ ਇਦਾਂ, ਤੇ ਪਲੱਸ ਅਸੀਂ ਬ੍ਰੋਕੇਟ ਦੀ ਪੱਟੀ ਲਗਾਈ ਹੈਗੀ ਨਾਲ, ਮਤਲਬ ਮੋਤੀਆਂ ਵਾਲੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਮੇਰੀ ਵੱਡੀ ਬੇਟੀ ਦਾ ਸੂਟ, ਤੇ ਵੱਡੀ ਦਾ ਵੀ ਸੇਮ ਹੀ ਆ, ਦੇਖੋ ਹਨਾ। ਲਓ ਜੀ, ਇਹ ਆ ਜਾਊਗਾ ਜੀ ਵੱਡੀ ਬੇਟੀ ਦਾ, ਸੇਮ ਵਰਕ ਹੈਗਾ, ਸੇਮ ਛੋਟੀ ਦਾ, ਸੇਮ ਵੱਡੀ ਦਾ ਹੈਗਾ। ਲਓ ਜੀ, ਇਸ ਤਰ੍ਹਾਂ ਰਾਣੀ ਕਲਰ ਦੇ ਵਿੱਚ ਨੇਗੇ, ਤੇ ਇਹਦੀ ਵੀ ਬਾਟਮ ਹੈ ਜਿਹੜੀ ਇਦਾਂ ਸੇਮ ਹੀ ਲਗਾਈ ਆ ਆਪਾਂ ਡਾਟਸ ਵਾਲੀ। ਇਸ ਤੋਂ ਬਾਅਦ ਆ ਜਾਊਗਾ ਜੀ ਮੇਰਾ ਸੂਟ, ਤੁਸੀਂ ਦੇਖ ਸਕਦੇ ਹੋ ਸੇਮ ਸੂਟ ਨੇਗੇ, ਘੇਰੇ ਤੇ ਵਰਕ ਹੈਗਾ ਤੇ ਪਲੱਸ ਨੈਕ ਤੇ ਵਰਕ ਆ ਗਿਆ ਤੇ ਬਾਹਾਂ ਤੇ ਪਲੱਸ ਬਾਟਮ ਹੈ ਇਸ ਤਰ੍ਹਾਂ ਡਾਟਸ ਵਾਲੀ। ਸੇਮ ਹੀ ਤਿੰਨਾਂ ਦੀਆਂ ਬਾਟਮ ਨੇਗੀਆਂ ਇਦਾਂ ਡਾਟਸ ਵਾਲੀਆਂ, ਤੇ ਸੇਮ ਹੀ ਮਤਲਬ ਦੁਪੱਟੇ ਲਗਾਏ ਨੇਗੇ ਅਸੀਂ ਇਹਨਾਂ ਦੇ। ਮੈਂ ਫੁੱਲ ਪਿਓਰ ਔਰਗੈਂਜ਼ਾ ਦੇ ਲਗਾਏ ਨੇ, ਮੈਂ ਲਗਾਇਆ ਕਮਲ ਚਨੌਨ ਦਾ। ਮੇਰੇ ਦੁਪੱਟੇ ਤੇ ਇਸ ਤਰ੍ਹਾਂ ਮਤਲਬ ਵਰਕ ਵੀ ਹੋਇਆ ਹੋਇਆ ਹੈਗਾ ਸਾਈਡ ਤੇ, ਇਦਾਂ ਸਾਈਡ ਤੇ ਵਰਕ ਹੈਗਾ ਸਾਰਾ, ਤੇ ਵਿੱਚ ਵੀ ਵਰਕ ਹੈਗਾ, ਤੇ ਪਲੱਸ ਆਪਾਂ ਬ੍ਰੋਕੇਟ ਦੀ ਪੱਟੀ ਲਗਾਈ ਹੈਗੀ, ਨਾਲ ਆਪਾਂ ਲੈਸ ਲਗਾਈ ਹੈਗੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਸੇਮ ਰਾਣੀ ਕਲਰ ਤੇ ਕਰਵਾਉਣਾ ਚਾਹੁੰਦੇ ਹੋਗੇ, ਮਤਲਬ ਰਾਣੀ ਤੇ ਵੀ ਕਰਵਾ ਸਕਦੇ ਹੋਗੇ, ਹੋਰ ਕਲਰ ਤੇ ਵੀ ਇਹ ਜਿਹੜਾ ਸੂਟ ਹੈਗਾ ਰੈਡੀ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਆਪਾਂ ਡਿਜ਼ਾਈਨ ਨੇਗੇ ਜਿਹੜੇ ਰੈਡੀ ਕੀਤੇ ਨੇਗੇ, ਤਿੰਨਾਂ ਦੇ ਹੀ ਸੇਮ ਸੂਟ ਰੈਡੀ ਕੀਤੇ ਨੇਗੇ। ਲਓ ਜੀ, ਇਹਨਾਂ ਦੇ ਬੱਚਿਆਂ ਦੇ ਆਪਾਂ ਫੁੱਲ ਪਿਓਰ ਔਰਗੈਂਜ਼ਾ ਦੇ ਦੁਪੱਟੇ ਲਗਾਏ ਨੇਗੇ। ਲਓ ਜੀ, ਇਹ ਛੋਟੀ ਦਾ ਆ ਗਿਆ, ਉਹ ਮਤਲਬ ਵੱਡੀ ਦਾ ਆ ਗਿਆ। ਸੇਮ ਹੀ ਸਲਵਾਰਾਂ ਨੇਗੀਆਂ, ਉਦਾਂ ਹੀ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ, ਸੇਮ ਡਾਟਸ ਵਾਲੇ ਆ। ਇਹਨੂੰ ਤੁਸੀਂ ਕੋਈ ਵੀ ਕਲਰ ਤੇ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ। ਫੁੱਲ ਪਿਓਰ ਸਿਲਕ ਤੇ, ਬਿਲਕੁਲ ਫੁੱਲ ਪਿਓਰ ਸਿਲਕ ਤੇ ਆਪਾਂ ਰੈਡੀ ਕਰਵਾਇਆ ਹੈਗਾ, ਕੋਈ ਸੈਮੀ ਨਹੀਂ ਹੈਗੀ। ਜਿਹੜੇ ਬਾਟਮ ਦਾ ਸਟੱਫ ਹੈ ਉਹ ਵੀ ਫੁੱਲ ਪਿਓਰ ਤੇ ਲਗਾ ਮਤਲਬ ਆਪਾਂ ਰੈਡੀ ਕੀਤਾ ਹੈਗਾ, ਤੇ ਜਿਹੜਾ ਮਤਲਬ ਇਹ ਵਾਲਾ ਸਟੱਫ ਹੈਗਾ ਇਹ ਆਪਾਂ ਪਿਓਰ ਸਿਲਕ ਤੇ ਉੱਪਰ ਰੈਡੀ ਕੀਤਾ। ਜਿਹੜਾ ਪ੍ਰਾਈਸ ਹੈ ਇਹਦਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ ਹਨਾ। ਤੇ ਕੰਮ ਹੈ ਜਿਹੜਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ, ਚਾਹੇ ਤੁਸੀਂ ਬੱਚੇ ਦਾ ਸੂਟ ਰੈਡੀ ਕਰਵਾਓ, ਚਾਹੇ ਆਪਣਾ ਕਰਵਾਓ। ਆਹ ਦੇਖੋ, ਇਹ ਬੱਚੇ ਦਾ ਸੂਟ ਹੈ, ਕੰਮ ਹੈ ਜਿਹੜਾ ਸਾਰਾ ਤੁਹਾਨੂੰ ਇੱਕ ਨੰਬਰ ਮਿਲੂਗਾ। ਫਿਨਿਸ਼ਿੰਗ ਕੰਮ ਦੀ ਤੁਸੀਂ ਚੈੱਕ ਕਰ ਸਕਦੇ ਹੋਗੇ, ਨੈਕ ਦੇਖ ਸਕਦੇ ਹੋ, ਸੈਂਟਰ ਪੈਨਲ ਨੇਗੇ ਤੇ ਬਾਜੂ ਤੇ ਵਰਕ ਹੈ, ਬਾਟਮ ਤੇ ਹੈਗਾ, ਦੁਪੱਟੇ ਤੇ ਹੈ। ਕੋਈ ਵੀ ਤੁਸੀਂ ਸਕਿਪ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਵਰਕ ਹੈਗਾ ਨੈਕ ਦਾ ਕਰਵਾ ਸਕਦੇ ਹੋ ਸਕਿਪ, ਤੁਸੀਂ ਬਾਟਮ ਦਾ ਵਰਕ ਸਕਿਪ ਕਰਾ ਸਕਦੇ ਹੋ, ਦੁਪੱਟੇ ਤੇ ਸਕਿਪ ਕਰਾ ਸਕਦੇ ਹੋਗੇ।
ਠੀਕ ਹੈ ਜੀ। ਜੇ ਤੁਸੀਂ ਸੇਮ ਕਰਵਾਉਣਾ ਚਾਹੁੰਦੇ ਹੋ, ਸੇਮ ਵੀ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਨੇਗੇ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।